ਹਾਂਜੀ, ਅੱਜ ਕਰਦੇ 10 ਮਿੰਟਾਂ ਦੇ ਵਿੱਚ ਖਿਚੜੀ ਤਿਆਰ। ਕੁਝ ਟਾਈਮ ਲਈ ਆਪਾਂ ਇਹਨੂੰ ਭਿਉਂ ਕੇ ਰੱਖ ਲਿਆ ਸੀ ਚਾਵਲ ਤੇ ਦਾਲ ਨੂੰ। ਤੇ ਹੁਣ ਆਪਾਂ ਕੀ ਕਰਦੇ ਹਾਂ, ਪਾਣੀ ਗਰਮ ਕਰਦੇ ਹਾਂ ਪਤੀਲੀ ਦੇ ਵਿੱਚ। ਪਾਣੀ ਗਰਮ ਕਰਨ ਤੋਂ ਬਾਅਦ ਆਪਾਂ 2.5 ਗਲਾਸ ਪਾਣੀ ਦੇ ਪਾਏ। ਆਪਾਂ ਕੁੱਕਰ ਦੇ ਵਿੱਚ ਖਿਚੜੀ ਨਹੀਂ ਬਣਾਉਂਦੇ ਕਿਉਂਕਿ tasty ਨਹੀਂ ਬਣਦੀ। ਇਹ ਬਹੁਤ ਹੀ ਜ਼ਿਆਦਾ tasty ਬਣਦੀ ਹੈ ਜਿਹੜੀ ਆਪਾਂ ਕਿਸੇ ਵੀ ਖੁੱਲ੍ਹੇ ਬਰਤਨ ਦੇ ਵਿੱਚ ਬਣਾਉਂਦੇ ਹਾਂ। ਪਾਣੀ ਆਪਣਾ ਹਲਕਾ ਜਿਹਾ ਗਰਮ ਹੋ ਗਿਆ ਏ। ਹੁਣ ਆਪਾਂ ਇਹਦੇ ਪਾਣੀ ਦੇ ਵਿੱਚ ਐਡ ਕਰਾਂਗੇ ਚਾਵਲ ਤੇ ਦਾਲ ਜੋ ਆਪਾਂ ਸੋਕ ਕੀਤੇ ਹੋਏ ਸੀ। ਹੁਣ ਆਪਾਂ ਇਸ ਦੇ ਵਿੱਚ ਬੇਸਿਕ ਮਸਾਲੇ ਪਾਵਾਂਗੇ, ਹਲਦੀ, ਮਿਰਚ ਤੇ ਨਮਕ। ਹਲਦੀ ਆਪਸ਼ਨਲ ਹੁੰਦੀ ਹੈ, ਪਰ ਕਿਉਂਕਿ ਬੱਚੇ ਜ਼ਿਆਦਾ ਪਸੰਦ ਕਰਦੇ ਆ ਯੈਲੋ ਖਿਚੜੀ, ਇਸ ਲਈ ਅਸੀਂ ਹਲਦੀ ਵਿੱਚ ਪਾਉਂਦੇ ਹਾਂ। ਤੇ ਆਪਾਂ ਬਾਕੀ ਮਸਾਲੇ ਵੀ ਐਡ ਕਰ ਦਿੱਤੇ ਨੇ ਤੇ ਹੁਣ ਇਹਨੂੰ 10 ਮਿੰਟ ਦੇ ਲਈ ਆਪਾਂ ਢੱਕ ਕੇ ਰੱਖ ਦੇਵਾਂਗੇ। ਹਾਂਜੀ, ਇਹ ਬਿਲਕੁਲ ਤਿਆਰ ਹੋ ਗਈ ਆ। ਜਿਹੜਾ ਆਪਾਂ ਤੜਕਾ ਤਿਆਰ ਕੀਤਾ, ਇਹਦੇ ਵਿੱਚ ਹੈਗਾ ਪਿਆਜ਼, ਹਰੀ ਮਿਰਚ, ਟਮਾਟਰ, ਜੀਰਾ ਤੇ ਜਮੈਣ। ਤੇ ਹੁਣ ਆਪਾਂ ਦੇਸੀ ਘਿਓ ਪਾ ਲਿਆ ਏ। ਦੇਸੀ ਘਿਓ ਤੋਂ ਬਿਨਾਂ ਇਹ tasty ਨਹੀਂ ਬਣਦੀ। ਬਾਕੀ ਤੁਸੀਂ ਤੇਲ ਵੀ ਯੂਜ਼ ਕਰ ਸਕਦੇ ਹੋ, ਦੇਸੀ ਘਿਓ ਦੇ ਵਿੱਚ ਜ਼ਿਆਦਾ ਸਵਾਦ ਬਣਦੀ ਇਹ। ਤੇਲ ਦੇ ਵਿੱਚ ਹੁਣ ਆਪਾਂ ਜੀਰਾ ਤੇ ਜਮੈਣ ਪਾ ਲਏ ਨੇ। ਹੁਣ ਆਪਾਂ ਇਸ ਦੇ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਹਲਕਾ ਬਰਾਊਨ ਹੋ ਗਿਆ ਆਪਣਾ। ਹੁਣ ਆਪਾਂ ਇਸ ਦੇ ਵਿੱਚ ਟਮਾਟਰ ਐਡ ਕਰਾਂਗੇ, ਟਮਾਟਰ ਤੇ ਮਿਰਚਾਂ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ। ਤੜਕਾ ਆਪਣਾ ਬਿਲਕੁਲ ਤਿਆਰ ਹੈ। ਦੇਖੋ, ਖਿਚੜੀ ਵੀ ਤਿਆਰ ਹੈ। ਦੇਖੋ ਜੀ, ਕਿੰਨਾ ਜ਼ਿਆਦਾ tasty. ਉੱਪਰ ਦੀ ਆਪਾਂ ਧਨੀਆ ਪਾ ਲਿਆ ਉੱਪਰ। ਹੁਣ ਆਪਾਂ ਕਰਦੇ ਹਾਂ ਸਰਵ। ਦੇਖੋ ਕਿੰਨਾ ਜ਼ਿਆਦਾ tasty ਫੂਡ ਲੱਗ ਰਿਹਾ ਇਹ। ਉੱਪਰ ਆਪਾਂ ਪਾਇਆ ਦੇਸੀ ਘਿਓ, ਕਿ ਦੇਸੀ ਘਿਓ ਤੋਂ ਬਿਨਾਂ ਇਹ ਅਧੂਰੀ ਹੈ। ਪਿੰਡਾਂ ਵਿੱਚ ਮੋਸਟਲੀ ਐਵੇਂ ਖਾਧੀ ਜਾਂਦੀ।